ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਲਾਟੀ ਡੇਅਰੀ ਫਾਰਮ ਤੇ ਪੁੱਜੇ ਹਾਂ ਦੋਸਤੋ। ਵੀਰ ਗੋਪੀ ਆਪਣੇ ਨਾਲ ਹੋਊਗਾ, ਸੋ ਵੀਰ ਗੁਰਪ੍ਰੀਤ ਤੋਂ ਪੂਰੀ ਡਿਟੇਲ ਆਪਾਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਪਸ਼ੂ ਵਪਾਰ ਦਾ ਕਿੱਤਾ ਦੋਸਤੋ, ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ। ਸੋ ਸਾਫ ਸੁਥਰੇ ਪਸ਼ੂ ਦੋਸਤੋ ਵੀਰ ਲੈ ਕੇ ਆਉਂਦਾ। ਵੈਸੇ ਨਗ ਜਿਹੜੇ ਤੋਂ ਤੁਹਾਨੂੰ ਬੇਸ਼ੱਕ ਸਫਾਈ ਵਾਲੇ ਮਿਲਣਗੇ, ਦੋ ਹੋਣ, ਚਾਰ ਹੋਣ, ਕਈ ਵਾਰ ਪੰਜ ਸੱਤ ਨਗ ਵੀ ਹੁੰਦੇ ਆ, ਠੀਕ ਆ ਜੀ। ਤੇ ਜਦੋਂ ਜਦੋਂ ਕੋਈ ਸਾਫ ਸੁਥਰਾ ਨਗ ਸਾਹਮਣੇ ਆਉਂਦਾ ਤੇ ਖਰੀਦਦਾਰੀ ਕਰਦਾ ਵੀਰ, ਤੇ ਬਿਲਕੁਲ ਤੁਹਾਡੇ ਸਾਹਮਣੇ ਲਿਆ ਕੇ ਪੇਸ਼ ਕਰ ਦਿੰਦਾ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਦੋ ਪਸ਼ੂ ਤੁਹਾਨੂੰ ਦਿਖਾਉਣੇ ਆ, ਦੋਨੋਂ ਸੋਏ ਸੋਏ ਪਸ਼ੂ ਆ। ਇੱਕ ਤਾਂ ਮੱਝ ਦੋਸਤੋ ਦਿਖਾਵਾਂਗੇ ਤੁਹਾਨੂੰ, ਬੌਲੇ ਤੇ ਚੱਲਣ ਡਈ ਆ। ਇੱਕ ਵੈੜ ਬਿਲਕੁਲ ਤਾਜੀ ਸੱਜਰ ਸੂਈ ਆ, ਬੜੀ ਖੂਬਸੂਰਤ ਵੈੜ ਆ, ਠੰਡੀ ਧੀਰੀ ਆ, ਸੀਲ ਸਾਊ ਆ, ਮਗਰ ਵੱਛੀ ਆ, ਠੀਕ ਆ ਜੀ। ਤੇ ਮੈਂ ਦੇ ਥੱਲੇ ਬੱਚਾ ਜਿਹੜਾ ਉਹ ਕੱਟੀ ਫੀਮੇਲ ਕਾਫ ਆ। ਸੋ ਦੋਨੋਂ ਪਸ਼ੂ ਖੂਬਸੂਰਤ ਆ। ਬਾਕੀ ਇੱਥੇ ਆਣ ਕੇ ਤੁਸੀਂ ਚੋ ਕੇ ਪਸਮਾ ਕੇ ਆਪਣੀ ਤਸੱਲੀ ਕਰ ਸਕਦੇ ਜੇ। ਸੋ ਸੂਏ ਸੂਏ ਪਸ਼ੂ ਆ, ਤੇ ਹਰ ਵਾਰ ਆਪਾਂ ਰਿਕੁਐਸਟ ਕਰਦੇ ਆ ਸਾਰੇ ਵੀਰਾਂ ਨੂੰ, ਆਨਲਾਈਨ ਸੌਦੇ ਤੋਂ ਕਿਤੇ ਨਾ ਕਿਤੇ ਪਰਹੇਜ਼ ਕਰ ਲਿਆ ਕਰੋ, ਠੀਕ ਆ ਜੀ। ਇੱਥੇ ਆਣ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦ ਲਿਆ ਕਰੋ, ਠੀਕ ਆ ਜੀ। ਉਹਦੇ ਵਿੱਚ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਤੰਗੀ ਪਰੇਸ਼ਾਨੀ ਦਾ ਸਾਹਮਣਾ ਕਿਸੇ ਵੀ ਲੈਣਦਾਰ ਜਾਂ ਖਰੀਦਦਾਰ ਵੀਰ ਨੂੰ ਨਾ ਕਰਨਾ ਪਵੇ। ਅੱਜ ਤਰੀਕ ਦੋਸਤੋ ਪੰਜ ਸਤੰਬਰ ਤੇ ਸਮਾਂ ਮਾਰਨਿੰਗ ਦੇ ਕੋਈ ਦਸ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਵਧੇਰੇ ਲੈਂਦੇ ਹਾਂ ਡਿਟੇਲ ਵੀਰ ਗੁਰਪ੍ਰੀਤ ਦੇ ਨਾਲ ਕਰਕੇ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ, ਸਾਰੇ ਰਾਜ ਸੰਧੂ ਚੈਨਲ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਗੁਰਪ੍ਰੀਤ। ਅੱਛਾ ਵੀਰ ਗੋਪੀ, ਨਗ ਮੈਨੂੰ ਲੱਗਦਾ ਵੀ ਜਦੋਂ ਕੋਈ ਆਪਾਂ ਗੱਲ ਕਰਦੇ ਹੁੰਦੇ ਵੀ ਬਾਹਲਾ ਕਦੀ ਦਿਲ ਨੂੰ ਲੱਗਦਾ ਕੋਈ ਚੰਗਾ ਟੌਪ ਦਾ ਪਸ਼ੂ ਲੱਗਦਾ ਤੇ ਉਦੋਂ ਖਰੀਦਦਾਰੀ ਕਰਦੇ ਆ।
ਉਦੋਂ ਆਪਾਂ ਨਹੀਂ ਪਿੱਛੇ ਹਟਦੇ।
ਵੈਸੇ ਪਸ਼ੂ ਇਕੱਠੇ ਕਰਨੇ ਹੋਣ ਤਾਂ ਪੰਜ ਸੱਤ ਬੰਨਣੇ ਹੋਣ ਤਾਂ ਵੈਸੇ ਬੰਨ ਕੇ।
ਫੇਰ ਤਾਂ ਰੋਜ਼ ਦੇ ਭਾਵੇਂ ਪੰਜ ਲਿਓ,
ਹਾਂ, ਤੇ ਅੱਜ ਵੀਰ ਗੁਰਪ੍ਰੀਤ ਆਪਣੇ ਕੋਲ ਨਗ ਵੈਸੇ ਦੋ ਆ ਤੇ ਦੋਵੇਂ ਤਾਜ਼ੇ ਸੂਏ ਸਵਾਏ ਆ।
ਬਿਲਕੁਲ ਹੀ ਤਾਜ਼ੀ।
ਠੀਕ ਹੈ ਵੀਰੇ। ਲਓ ਦੋਸਤੋ, ਇੱਕ ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ ਜਿਹੜੀ ਐ ਇਸ ਵੈੜ ਤੋਂ ਕਰਾਂਗੇ। ਸੱਜਰ ਤਾਜੀ ਸੂਈ ਹੈ ਤੇ ਗੋਪੀ ਵੀਰੇ ਦੀ ਡਿਟੇਲ ਕਰਦੀ ਹੈ ਸਾਂਝੀ, ਸੂਆ ਦੱਸ ਦਈਏ, ਦਿਨ ਦੱਸ ਦਈਏ, ਅੱਜ ਕਿੰਨੇ ਕੁ ਹੋ ਗਏ ਸੂਈ ਨੂੰ?
ਇਹ ਕੱਲ ਸੂਈ ਆ ਕੋਈ ਸ਼ਾਮੀ ਛੇ ਕੁ ਵਜੇ।
ਸ਼ਾਮੀ ਛੇ ਕੁ ਵਜੇ।
ਹਾਂਜੀ, ਤੇ ਪਹਿਲੇ ਸੂਏ ਪਹਿਲਣ ਵੱਛੀ, ਮਗਰ ਵੱਛੀ।
ਠੀਕ ਹੈ ਵੀਰੇ। ਪਹਿਲਾਂ ਨਹੀਂ ਆ ਬੱਚੀ? ਠੀਕ ਹੈ। ਲਓ ਜੀ, ਮਗਰ ਵੀ ਬੱਚੀ ਹੈ ਦੋਸਤੋ, ਆਪ ਵੀ ਪਹਿਲਾ ਸੂਆ ਸੂਈ ਆ ਤੇ ਸੰਭੀ ਸੰਭਾਲੀ ਚੰਗੀ ਆ, ਠੀਕ ਆ ਜੀ।
ਹੂੰ
ਬਾਕੀ ਇਹ ਜਿਹੜੀ ਬਰੀਡ ਆ ਜਾਂ ਇਸ ਜਾਤੀ ਦੀਆਂ ਜੋ ਦੋਸਤੋ ਵਹਿੜਾਂ ਨੇ, ਵੈਸੇ ਪਲੀਆਂ ਗੁਲੀਆਂ ਹੁੰਦੀਆਂ ਨੇ, ਸਾਂਭੀਆਂ ਸੰਭਾਲੀਆਂ ਹੁੰਦੀਆਂ ਨੇ, ਠੀਕ ਆ। ਤੇ ਪੂਰੀਆਂ ਗੋਲ ਨੇ, ਗੁਲਾਈ ਦੇ ਵਿੱਚ ਆ ਪੂਰੀ। ਤੇ ਪਹਿਲਾ ਸੂਆ ਇਹ ਵਹਿੜ ਸੂਈ ਆ, ਰਾਤ ਹੀ ਸੂਈ ਹੈ
ਹਾਂ, ਸ਼ਾਮੀ ਛੇ ਵਜੇ।
ਸ਼ਾਮੀ ਛੇ ਵਜੇ। ਜੇਰ ਜੁਰ ਪਾਤੀ ਸੀਗੀ।
ਸਭ ਕੁਝ ਵੀਡੀਓ ਬਣਾਈ ਓਕੇ।
ਠੀਕ ਹੈ ਜੀ। ਬਾਕੀ ਬਣੀ ਥਣੀ ਪਈ ਆਪਣੇ ਕੋਲ ਵੀਡੀਓ, ਜੇਰ ਪ੍ਰੋਪਰ ਪੈਂਦੀ ਦੀ।
ਹਾਂ, ਬੌਲਾ ਵੀ ਦੇ ਥੱਲੇ ਹੁਣ ਹਾਜ਼ਰ ਹੋਊਗਾ ਕੋਈ ਚੌਦਾਂ ਲੀਟਰ ਪੰਦਰਾਂ ਲੀਟਰ।
ਠੀਕ ਹੈ, ਠੀਕ ਹੈ ਜੀ।
ਇਹਦੇ ਕੋਈ ਹਾਈਟ ਲੈ ਨਾ ਜਾਵੇ, ਇਹਦੇ ਗੁਣਾਂ ਲੈ ਜਾਵੇ।
ਠੀਕ ਹੈ ਜੀ।
ਹਾਂ,
ਬੋਲਾ ਵੀਰ ਗੋਪੀ ਇੱਕ ਤਾਂ ਰਾਤ ਹੀ ਚਵਾਈ ਕਰ ਲਈ ਹੋਊਗੀ,
ਇੱਕ ਰਾਤ ਇੱਕ ਤੜਕੇ ਵੀ ਕੀਤੀ।
ਤੜਕੇ ਕਿੰਨਾ ਕੁ ਚੋਇਆ ਸੀ?
ਤੜਕੇ ਮੈਂ ਕੋਈ ਸਾਢੇ ਤਿੰਨ ਤੋਂ ਚਾਰ ਕਿਲੋ, ਉਹ ਵੀ ਬੱਚੇ ਨੂੰ ਚੰਗਾ ਕੇ।
ਸਾਢੇ ਤਿੰਨ ਤੋਂ ਚਾਰ। ਠੀਕ ਹੈ ਜੀ।
ਚੋਣ ਵਾਲੀਆਂ ਤੇ ਖਤਮ ਹੀ ਹੋਈਆਂ ਰਾਜਵੀਰ ਜੀ, ਬਹੁਤ ਜ਼ਿਆਦਾ ਚੰਗੀ ਚਵਾਈ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤਾਂ ਦੋਸਤੋ ਸਾਢੇ ਤਿੰਨ ਤੋਂ ਚਾਰ ਕਿਲੋ ਜਿਹੜਾ ਮਾਰਨਿੰਗ ਵੀਰਾਂ ਦਾ ਵੀ ਆਪਾਂ ਚਵਾਈ ਕੀਤੀ ਆ, ਤੇ ਰਾਤ ਵੀ ਚਵਾਈ ਇਹਦੀ ਥੱਲਿਓਂ ਕੀਤੀ ਸੀਗੀ। ਸੋ ਚੋਣ ਚਾਣ ਚੰਗੀ ਨਿਕਲੀ ਆ, ਮਗਰ ਵੱਛੀ ਆ, ਫੀਮੇਲ ਕਾਫ ਆ। ਇੱਕ ਵਾਰੀ ਆ ਤੁਸੀਂ ਬੱਚਾ ਦੇਖ ਲਓ, ਠੀਕ ਹੈ ਜੀ। ਆਹ ਦੇਖੋ, ਠੀਕ ਹੈ ਜੀ। ਸੋ ਥਣ ਤੁਹਾਨੂੰ ਦਿਖਾਉਣੇ ਆ, ਠੀਕ ਹੈ ਜੀ। ਕਈ ਵਾਰ ਬਾਹਲੇ ਵੱਡੇ ਕੱਦਾਂ ਬੁੱਤਾਂ ਵਾਲੇ ਪਸ਼ੂ ਵੀ ਦੋਸਤੋ ਇੰਨੀ ਕਾਰਗੁਜ਼ਾਰੀ ਨਹੀਂ ਕਰਦੇਗੇ, ਪਰ ਥੱਲੇ ਲੇਵੇ ਦੀ ਬੜੀ ਸਾਫ ਸੁਥਰੀ ਆ। ਥਣ ਬੜਾ ਵਧੀਆ ਨਖੇੜ ਦੇ ਵਿੱਚ ਥਣ ਆ, ਮੁੱਠੀ ਥਣ ਆ, ਹੱਥੀ ਚਵਾਈ ਵਾਲਾ ਥਣ ਆ, ਠੀਕ ਆ। ਮਗਰ ਵੱਛੀ ਆ। ਸੋ ਪਹਿਲਾ ਸੂਆ ਸੂਈ ਆ। ਕਿਸੇ ਤਰ੍ਹਾਂ ਦੀ ਕਾਪੀ ਵੀਰ ਔਲ ਸ਼ੌਲ ਤੇ ਨਹੀਂ ਕੀਤੀ?
ਮੈਂ ਨਾ ਲੱਗਦਾ ਸੀ ਵੀ ਪਹਿਲਣ ਕਰੂਗੀ, ਪਰ ਮੈਂ ਇਹਨਾਂ ਨੇ ਦੁੱਖ ਹੀ ਤੋੜਤੇ ਇਹਦੇ ਚਵਾਈ ਵਾਲੇ ਵੀ।
ਆਹ ਅੱਛਾ ਜੀ।
ਉਂਗਲ ਉਂਗਲ ਜਿੱਡੀ ਮੋਟੀ ਧਾਰ ਆਉਂਦੀ ਹੈ।
ਇਸੇ ਤਰ੍ਹਾਂ ਵੀ ਬਹਿ ਕੇ ਕੋਈ ਵੰਗਾ ਵੰਗਾ ਪਾ ਲੇ, ਨਹੀਂ ਨਹੀਂ ਪਾਉਣਾ ਨਾ ਵੀ ਪਾਵੇ।
ਨਹੀਂ ਪਾਉਣਾ ਤਾਂ ਨਾ ਵੀ ਕੋਈ ਚੱਕਰ ਨਹੀਂਗਾ।
ਠੀਕ ਆ ਵੀਰੇ ਗੋਪੀ, ਲਿਆਓ ਕਰੀਏ ਪੇਸ਼। ਲਓ ਵੀ ਭਰਾਵੋ, ਵੱਛੀ ਖੂਬਸੂਰਤ ਆ, ਲਾਲ ਰੰਗ ਦੇ ਵਿੱਚ ਆ, ਬਦਾਮੀ ਰੰਗ ਦੇ ਵਿੱਚ ਆ, ਹਾਈਟ ਮੀਡੀਅਮ ਦੇ ਵਿੱਚ ਆ। ਬਾਹਲੀ ਆਪਾਂ ਇਹ ਨਹੀਂ ਕਵਾਂਗੇ ਤੁਹਾਨੂੰ ਬਾਹਲੀ ਵੱਡੀ ਆ, ਹਾਈਟ ਮੀਡੀਅਮ ਦੇ ਵਿੱਚ ਆ, ਪਰ ਗੁਣਗਾਨ ਵੀਰਾਂ ਦਾ ਵੀ ਚੰਗੇ ਇਹਦੇ ਵਿੱਚ, ਠੀਕ ਆ ਜੀ। ਸ਼ਰੀਫ ਆ, ਠੰਡੀ ਧੀਰੀ ਨਿਕਲੀ ਆ, ਚੋਣ ਚਾਣ ਇੱਕ ਨੰਬਰ ਆ। ਸੋ ਥੱਲੇ ਲੇਵੇ ਦੀ ਵੀ ਤੁਸੀਂ ਵੇਖੋ ਪੂਰੀ ਕਮਾਲ ਆ, ਕਰਮਾਂ ਵਾਲੀ ਸੂਈ ਤਾਜੀ ਆ। ਸੋ ਲੇਵਾ ਤੁਹਾਡੇ ਸਾਹਮਣੇ, ਠੀਕ ਆ ਜੀ। ਹਜੇ ਆਪਾਂ ਇੱਕ ਜੱਜਮੈਂਟ ਕਰਾਂਗੇ ਦੋਸਤੋ ਵੀ ਹਜੇ ਕੋਈ ਬੋਲੇ ਤੋਂ ਬਿਲਕੁਲ ਸਾਫ਼ ਨਹੀਂ ਕੀਤੀ ਗੀ। ਤੇ ਸੁਬਾਹ ਜਿਹੜੀ ਚਵਾਈ ਉਹ ਵੀ ਕੋਈ ਤਿੰਨ ਚਾਰ ਤਿੰਨ ਚਾਰ ਕਿਲੋ ਜਿਹੜੀ ਚਵਾਈ ਆ ਇਹਦੇ ਥੱਲਿਓਂ ਕੀਤੀ ਗਈ ਆ, ਠੀਕ ਆ ਜੀ, ਬੌਲੇ ਤੇ। ਇਹ ਜਿਹੜੀ ਹੁਣ ਇਹ ਵੈੜ ਚੱਲ ਰਹੀ ਆ। ਅੱਛਾ ਵੀਰ, ਚੋਣ ਚਾਣ ਗੋਪੀ ਫਿਰ ਕੋਈ ਭੂਰ ਛੱਟਾ ਕਿਸੇ ਰਕਮ ਦਾ?
ਮੈਂ ਨਾ ਦੁੱਖ ਹੀ ਟੁੱਟ ਜਾਣਗੇ, ਭਾਵੇਂ ਕੋਈ ਆਨਲਾਈਨ ਲੈ ਜੇ ਤੇ ਭਾਵੇਂ ਕੋਈ ਇਸ ਤਰ੍ਹਾਂ ਕਰ ਲੇ।
ਠੀਕ ਹੈ ਜੀ।
ਇਹ ਇਹਨਾਂ ਵੀ ਵਹਿੜਾਂ ਦੇ ਵਿੱਚ ਜੌਨਸੀ ਨਹੀਂ ਆਇਆ।
ਠੀਕ ਹੈ ਜੀ, ਵੀ ਜੌਨਸਨ ਹੀ ਆ।
ਹਾਂ, ਜੌਨਸੀ ਨਹੀਂ ਹੈ।
ਹੂੰ
ਜੋ ਵੀ ਇਹ ਚੱਡੇ ਦੀ ਵੀ ਨਿੱਗਰ ਹੈ, ਫਲਾਵਟੀ ਕੁਛ ਨਹੀਂਗਾ।
ਬਿਲਕੁਲ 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 ਬਿਲਕੁਲ। ਲਓ ਵੀ ਭਰਾਵੋ, ਠੀਕ ਆ ਜੀ। ਸੋ ਥਣ ਥੁਣ ਬੜਾ ਵਧੀਆ ਕਰਮ ਵਾਲੀ ਨੂੰ ਲੱਗਾ ਤੇ ਪੂਰਾ ਮੁੱਠੀ ਥਣ ਆ। ਸੋ ਚੋਣ ਤੁਹਾਨੂੰ ਤਸੱਲੀ ਵੀਰ ਗੋਪੀ ਦੇ ਰਿਹਾ, ਉਸ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਆਹ ਦੇਖੋ ਜੀ, ਲੇਵੇ ਲੂਵੇ ਦੀ ਬੜੀ ਵਧੀਆ, ਨਿੱਗਰ ਲੇਵੇ ਦੀ ਆ ਤੇ ਥਣ ਥੁਣ ਬਹੁਤ ਸੋਹਣਾ ਕੁਆਲਿਟੀ ਵਾਲਾ ਲੱਗਾ, ਠੀਕ ਆ ਜੀ। ਸੋ ਹਾਈਟ ਮੀਡੀਅਮ ਤੇ ਚੰਗੀ ਚੋਣ ਚਾਣ ਆ। ਬੌਲੇ ਤੇ ਮੇਰਾ ਭਰਾ ਕੋਈ ਵੀ ਇੱਥੇ ਆਣ ਕੇ ਦੋ ਡੰਗ ਨਹੀਂ, ਤਿੰਨ ਟਾਈਮ ਚੋ ਕੇ ਆਪਣੀ ਭਾਵੇਂ ਤਸੱਲੀ ਕਰੇ, ਠੀਕ ਆ। ਕਿਉਂ ਪੈਸੇ ਖਰਚ ਕਰਨੇ ਆ ਕਿਸੇ ਵੀਰ ਨੇ, ਤੇ ਬਾਕੀ ਸਾਫ ਸੁਥਰੀ ਆ ਥੱਲੇ ਲੇਵੇ ਦੀ। ਆਹ ਦੇਖੋ ਜੀ, ਠੀਕ ਹੈ ਵੀਰ।
ਨਾੜਾ ਨੂੜਾ ਫੁੱਲ ਆਰਡਰ ਤੇ ਇਹਦੇ।
ਹਾਂ ਲਓ ਜੀ, ਆਰਡਰ ਦੋਸਤੋ ਟੋਟਲੀ ਆਰਡਰ ਬਹੁਤ ਕਮਾਲ ਦਾ, ਠੀਕ ਆ ਜੀ। ਸੋ ਸੋਹਣਾ ਦੁੱਧ ਚਵਾ ਦੂਗੀ ਬੈੜ, ਚੰਗੀ ਉਮੀਦ ਕਰ ਸਕਦੇ ਆਪਾਂ ਇਹੋ ਜਿਹੇ ਪਸ਼ੂ ਤੋਂ। ਤੇ ਆਹ ਬੱਚਾ ਮਗਰ ਫੀਮੇਲ ਕਾਫ ਆ, ਠੀਕ ਆ ਜੀ। ਆਹ ਵੱਛੀ ਆ।
ਠੀਕ ਹੈ। ਸੋ ਬਹਿਣੀ ਵਾਲੀ ਸਾਈਡ ਤੋਂ ਆ ਥਾਣਾ ਲੱਗ ਗਿਆ, ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਠੀਕ ਹੈ। ਅੱਛਾ ਵੀਰੇ, ਗੋਪੀ ਦੀ ਡਿਮਾਂਡ ਕੀ ਕਰਦਾ ਵੀਰੇ, ਕੀ ਮੁੱਲ ਵਾੜੀ ਆ?
ਡਿਮਾਂਡ ਤਾਂ ਰਾਜਵੀਰ ਭਾਵੇਂ ਸੱਤਰ ਕਰ ਲਈਏ ਭਾਵੇਂ ਸਤਾਹਠ ਕਰ ਲਈਏ, ਇਹਦੀ ਪੈਂਹਠ ਦੀ ਹਾਂ ਜਾਂ ਨਾ ਕਰਾਂਗੇ।
ਪੈਂਹਠ ਹਜ਼ਾਰ ਦੀ ਦੇ ਲਈ ਆ,
ਹਾਂਜੀ, ਨਹੀਂ ਵਿੱਚ ਕਰਾਂਗੇ ਮਾਨਤਾਨ ਕੋਈ।
ਛੋੜ ਛੱਪਾ
ਹਾਂ, ਕੋਈ ਆਉਂਦਾ ਵੀਰ ਦੂਰੋਂ ਨੇੜੋਂ ਕਰਾਂਗੇ ਛੋਟ ਛੱਪਾ ਜ਼ਰੂਰ।
ਹਾਂ ਕਰ ਦਿਓ ਜਿੰਨਾ ਹੋ ਸਕਦਾ।
ਨਹੀਂ ਜ਼ਰੂਰ ਕਰਾਂਗੇ, ਪਰ ਇਹਨਾਂ ਵੀ ਜਿਹੜਾ ਵਹਿਰ ਲੈ ਗਿਆ ਯਾਦ ਹੀ ਕਰੂਗਾ।
ਠੀਕ ਹੈ ਜੀ, ਠੀਕ। ਅੱਛਾ ਗੋਪੀ ਵੀਰੇ, ਕਈ ਵਾਰ ਹੁੰਦਾ ਵੀ ਚਲੋ ਆਪਾਂ ਨੋਟ ਕਰਾ ਦਿੰਦੇ ਹਾਂ, ਕਈ ਵਾਰ ਆਪਾਂ ਜ਼ਿਆਦਾਤਰ ਘਰਾਂ ਦੇ ਵਿੱਚ ਭੈਣਾਂ ਨੇ ਚਵਾਈ ਕਰਨੀ ਹੁੰਦੀ ਹੈ, ਡੇਅਰੀਆਂ ਦੇ ਵਿੱਚ ਕਈ ਭੈਣਾਂ ਚਵਾਈ ਕਰਦੀਆਂ ਨੇ, ਉਹਨਾਂ ਦੇ ਮਤਲਬ ਦੀ ਹੈਗੀ ਆ, ਮਤਲਬ ਕੋਈ ਕਿਸੇ ਰਕਮ ਦਾ
ਹਾਂ ਜੀ ਸਦਕੇ, ਉਹ ਨਹੀਂ ਗਾ ਡਰ ਵੀ ਗੋਲੀਆਂ ਨਹੀਂ ਚਲਾਉਂਦੀ, ਐ ਬਿਲਕੁਲ ਠੰਡੀ ਟਿਕ ਟਕਾ ਕੇ।
ਹਾਂ ਟਿਕ ਟਕਾ ਕੇ ਮਿਲਣ ਵਾਲੀ ਆ। ਹਾਂ
ਇਹ ਨਹੀਂ ਕਿ ਇੱਕ ਹੱਥ ਨਾਲ ਧਾਰ ਕੱਢੋ ਦੂਜੀ ਦੇ ਲੱਤ ਨਾਲ, ਉਹ ਕੰਮ ਨਹੀਂ ਗਾ। ਇਸ ਤਰ੍ਹਾਂ ਹੀ ਬੱਚਾ ਛੱਡੋ।
ਠੀਕ ਹੈ। ਲਓ ਵੀ ਭਰਾਵੋ, ਵੈੜ ਚੰਗੀ ਆ, ਠੀਕ ਆ ਜੀ। ਤੇ ਡਿਮਾਂਡ ਵੀਰ ਨੇ ਕਰ ਦਿੱਤੀ ਆ ਪੈਂਹਠ ਹਜ਼ਾਰ, ਉਹਦੇ ਚ ਛੋਟ ਛੱਪਾ ਵੀਰਾਂ ਦਾ ਵੀ ਕਰਾਂਗੇ ਖੁੱਲਾ ਡੁੱਲਾ। ਹਾਂ ਨਾ ਗੋਪੀ ਵੀਰ, ਕਿੰਨੇ ਦੀ ਕਹੀ ਸੀ?
ਪੈਂਹਠ ਹਜ਼ਾਰ ਦੀ, ਹਾਂ ਉਹਦੇ ਵਿੱਚ ਮਾਨਤਾਨ।
ਪੈਂਹਠ ਹਜ਼ਾਰ ਦੀ ਵਿੱਚੋਂ ਮਾਨਤਾਨ। ਠੀਕ ਹੈ ਵੀਰੇ, ਠੀਕ ਆ। ਇੱਕ ਸੈਕਿੰਡ ਨੰਬਰ ਤੇ ਦੋਸਤੋ ਇੱਧਰ ਆ ਜਾਈਏ ਤਾਂ ਇੱਕ ਮੱਝ ਤੁਹਾਡੇ ਸਾਹਮਣੇ ਆ, ਇਹ ਵੀ ਬਿਲਕੁਲ ਤਾਜ਼ੀ ਸੱਜਰ ਸੂਈ ਆ, ਠੀਕ ਆ ਜੀ। ਤੇ ਗੋਪੀ ਵੀਰ ਕੀ ਡਿਟੇਲ ਹੈ, ਕੀ ਹਿਸਟਰੀ ਇਹਦੀ ਬੈਕ?
ਇਹ ਵੀਰ ਜੀ ਦੂਜੇ ਸੂਏ ਸੂਈ, ਪਹਿਲੇ ਸੂਏ ਨੇ ਦਸ ਤੋਂ ਗਿਆਰਾਂ ਲੀਟਰ ਦਿੱਤਾ ਵਾ।
ਹਾਂਜੀ
ਹੁਣ ਵੀ ਚਲੋ ਅੱਜ ਤੀਜਾ ਦਿਨ ਹੈ ਇਹਨੂੰ, ਬਹੁਤ ਚੰਗਾ ਚੋਣ ਲੱਗਾ ਵਾ ਤੇ ਇਹ ਸੇਲ ਵੀ ਹੋ ਗਈ ਸੀ।
ਹਾਂਜੀ ਹਾਂਜੀ। ਅੱਛਾ ਜੀ।
ਹਾਂ, ਸਾਰਾ ਕੁਝ ਚੋਣ ਚਾਣ ਸਾਰੀ ਪਾਸ ਕਰ ਲਈ ਸੀ, ਪਰ ਤੁਹਾਨੂੰ ਪਤਾ ਵੀ ਆਪਾਂ ਵੀ ਪਿੱਛੇ ਪੈਸੇ ਦੇ ਕੇ ਲਿਆਉਣੇ ਆ, ਤੇ ਹੁਣ ਕੋਈ ਦੋ ਵਪਾਰੀ ਨੂੰ ਤਾਂ ਚੌਂ ਦਿਨਾਂ ਦਾ ਵੀ ਖਿਲਾਰ ਦੋ ਤੇ ਕੰਮ ਰੁਕ ਜਾਂਦਾ ਵਾ, ਤੇ ਇਹ ਕਰਕੇ ਧਾਰ ਦਾ ਚੱਕਰ 'ਚ ਨਹੀਂ ਦਿੱਤੀ, ਨਹੀਂ ਤੇ ਵੇਗੀ ਸੀ ਆਪਣੀ ਝੋਟੀ।
ਹਾਂ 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 ਹਾਂਜੀ ਹਾਂਜੀ ਹਾਂਜੀ। ਅੱਜ ਤੁਸੀਂ ਦੱਸਿਆ ਨਾ ਸੀ ਸਵੇਰੇ ਅੱਜ ਚੋਕੇ ਵੀ ਵੀਰ ਤਸੱਲੀ।
ਚੋਕੇ ਵੀ ਗਏ, ਇਹ ਵੀ ਨਾ ਕੋਈ ਆਖੇ ਵੀ ਜੋ ਇਹ ਸਾਢੇ ਛੇ ਵਜੇ
ਸੁਬਾਹ ਚਵਾਈ ਕਿੰਨੇ ਕੁ ਵਜੇ ਕਰ ਗਏ ਸੀ? ਸਾਢੇ ਕੁ ਛੇ ਵਜੇ। ਤਾਂ ਦੋਸਤੋ ਹੁਣ ਦਸ ਕੁ ਵਜੇ ਦਾ ਸਮਾਂ ਹੈ ਤੇ ਚਵਾਈ ਇਹਦੀ ਹੋਈ ਹੈ, ਠੀਕ ਆ ਜੀ। ਉਹ ਵਿੱਚ ਆਪਾਂ ਜ਼ਿਕਰ ਕਰ ਦਿੰਦੇ ਆ। ਤੇ ਦੋ ਹੁਣ ਬੋਲਾ ਵੀਰ ਅੱਜ ਤੀਜਾ ਕਿ ਦਿਨ ਆ?
ਆਹ ਤੀਜਾ ਦਿਨ ਆ, ਦੂਜਾ ਦੂਜਾ ਹਾਂ ਮਗਰ ਕੱਟੀ।
ਸੂਆ ਦੂਜਾ ਕਿ ਤੀਜਾ? ਦੂਜਾ, ਮਗਰ ਕੱਟੀ ਇਹਦੇ। ਲਓ ਦੋਸਤੋ ਗਿੱਲਾ ਨਾੜੂਆ ਨਾਲ ਆ ਬੱਚੇ ਦੇ। ਇਹਦੇ ਵੀਰਾਂ ਦਾ ਵੀ ਚਵਾਈ ਕਿਸੇ ਵੀਰ ਨੇ ਕੀਤੀ ਸੀ, ਠੀਕ ਆ ਜੀ, ਕੋਈ ਸਾਈ ਬਿਆਨਾ ਕਰਕੇ ਜਿਹੜਾ, ਕਿਉਂਕਿ ਇੱਕ ਫਰਜ਼ ਹੁੰਦਾ ਵੀ ਬਣਦਾ ਵੀਰ ਦਾ ਵੀ ਕਿਸੇ ਦਾ ਵੀ ਚਵਾਈ ਜਿਹੜੀ ਕਰਨ ਤੋਂ ਪਹਿਲਾਂ ਸਾਈ ਬਿਆਨਾ ਕੀਤਾ ਹੁੰਦਾ। ਤੇ ਚੋਈ ਆ, ਤੇ ਚੋਣ ਤੋਂ ਬਾਅਦ ਹੁਣ ਤੁਸੀਂ ਵੇਖ ਸਕਦੇ ਜੇ ਵੀ ਬਿਲਕੁਲ ਖਾਲੀ ਆ ਦੁੱਧ ਵਾਲੇ ਪਾਸਿਓਂ, ਬੌਲੇ ਵਾਲੇ ਪਾਸਿਓਂ, ਠੀਕ ਆ। ਉਹ ਤੁਸੀਂ ਬਣੀ ਥਣੀ ਵੇਖਣੀ ਆਪਣੀ ਟਾਈਮ ਤੋਂ ਟਾਈਮ, ਦੋ ਟਾਈਮ ਇੱਥੇ ਆਣ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਬੌਲਾ ਕਿੰਨਾ ਕੁ ਹੋਊਗਾ ਲਗਭਗ?
ਹੁਣ ਇਹ ਥੱਲੇ ਛੇ ਲੀਟਰ ਬੋਲਾ ਵਾ, ਕਹਿਣ ਨੂੰ ਭਾਵੇਂ ਸੱਤ ਕਹਿ ਦਈਏ ਤੇ ਭਾਵੇਂ ਅੱਠ ਕਹਿ ਦਈਏ।
ਹਾਂ
ਹਾਂ, ਇਹਨਾਂ ਵੀ ਇਹਦੀ ਬਾਰਾਂ ਲੀਟਰ ਦੀ ਗਰੰਟੀ ਹੋਊ ਆਪਣੀ, ਜਿਹੜਾ ਵੀਰ ਭਰਾ ਖੜਦਾ।
ਠੀਕ ਹੈ ਜੀ।
ਹਾਂ,
ਲਓ ਦੋਸਤੋ ਛੇ ਲੀਟਰ ਬੌਲਾ ਇਸ ਵਕਤ ਇਹਦੇ ਥੱਲੇ ਹਾਜ਼ਰ ਆ ਤੇ ਕੱਦ ਕੁੱਦ ਪੂਰਾ ਇਸ ਝੋਟੀ ਦਾ, ਠੀਕ ਆ ਜੀ। ਤੇ ਥਣਾ ਥੁਣਾ ਦੀ ਗੈਬ ਵਿਰਲ ਬੁਰਲ ਵੀ ਚੰਗੀ ਆ। ਤੇ ਬਾਕੀ ਵੀਰ ਚੋਣ ਚਾਣ ਅਗਲੇ ਪਿਛਲੇ ਥਣਾਂ ਦੀ ਬਰਾਬਰ।
ਮੈਂ ਨਾ ਐ ਬਰਾਬਰ, ਮੈਂ ਨਾ ਖਤਮ ਹੀ ਹੋਈਆਂ ਪਈਆਂ ਚੋਣ ਵਾਲੀਆਂ ਤੇ।
ਠੀਕ ਹੈ। ਲਿਆਓ ਵੀਰ ਗੋਪੀ ਤੋਰ ਕੇ ਦਿਖਾ ਦਈਏ। ਤੋ ਕਿਸਾਨ ਵੀਰੋ ਇੱਕ ਕੱਦ ਕਾਠ ਦੀ ਆਪਾਂ ਜ਼ਿਕਰ ਜ਼ਰੂਰ ਕਰ ਦਿੰਦੇ ਆ ਗੱਲਬਾਤ। ਕੱਦ ਵੱਡਾ, ਠੀਕ ਆ ਜੀ। ਕੋਈ ਵੀਰ ਮੇਰਾ ਦੂਰੋਂ ਨੇੜਿਓਂ ਆ ਰਿਹਾ ਇਸ ਮੱਝ ਤੇ, ਠੀਕ ਆ ਜੀ, ਤੇ ਉਹਨੂੰ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਕੱਦ ਵੱਡਾ ਤੇ ਚੋਣ ਚਾਣ ਇੱਕ ਨੰਬਰ ਆ। ਛੇ ਕਿਲੋ ਬੋਲਾ ਇਸ ਵਕਤ ਤੇ ਥੱਲੇ ਜਿਹੜਾ ਹਾਜ਼ਰ ਆ, ਉਹ ਮੇਰਾ ਵੀਰ ਤੁਸੀਂ ਕਿਸੇ ਟਾਈਮ ਵੀ ਦੋ ਟਾਈਮ ਆਪਣੇ ਟਾਈਮ ਤੋਂ ਟਾਈਮ ਬੰਨ੍ਹ ਕੇ ਤਸੱਲੀ ਕਰ ਲਿਓ। ਹੁਣ ਜਿਹੜੀ ਆ ਤੁਸੀਂ ਵੇਖ ਸਕਦੇ ਵੀ ਥੋੜਾ ਥੋੜਾ ਪਸ਼ੂ ਨਾ ਜਿਵੇਂ ਸਮੇਂ ਦੇ ਅਕੋਰਡਿੰਗ ਕੋਈ ਚਾਰ ਕੁ ਘੰਟੇ ਹੋ ਗਏ ਆ ਤੇ ਧਾਰਾਂ ਧੂਰਾਂ ਪਾਉਣੀਆਂ ਇੱਕ ਵਾਰੀ ਫਿਰ ਸਟਾਰਟ ਕਰ ਦਿੱਤਾ ਪਸ਼ੂ ਨੇ। ਸਵੇਰ ਛੇ ਕੁ ਵਜੇ ਚਵਾਈ ਇਹਦੀ ਹੋਈ ਆ, ਠੀਕ ਆ ਜੀ। ਹੁਣ ਗਿਆਰਾਂ ਵਜੇ ਦਾ ਸਮਾਂ, ਪੰਜ ਸਤੰਬਰ ਤਰੀਕ ਅੱਜ, ਠੀਕ ਆ ਜੀ। ਤੇ ਬਣੀ ਥਣੀ ਵੇਖਣੀ ਆ, ਉਹ ਟਾਈਮ ਤੋਂ ਟਾਈਮ ਮੇਰਾ ਵੀਰ ਕੋਈ ਆਪਦਾ ਕਿਸੇ ਵੀਰ ਦੇ ਮਨ 'ਚ ਡਾਊਟ ਨਾ ਹੋਵੇ, ਤੁਸੀਂ ਆਪਣਾ ਸ਼ੱਕ ਕੱਢ ਲਿਓ, ਠੀਕ ਆ। ਬਾਕੀ ਸੋਹਣੀ ਫੇਸ ਕੁਆਲਿਟੀ ਆ, ਆ ਮੂੰਹ ਮੱਥੇ ਤੋਂ ਆ, ਸਿੰਗਾਂ ਸੁੰਗਾਂ ਦੀ ਪੂਰੀ ਗੁਲਾਈ ਆ, ਕੱਦ ਵੇਲ ਆ ਤੁਹਾਡੇ ਸਾਹਮਣੇ ਆ। ਇੱਕ ਵਾਰੀ ਚਲੋ ਪਸ਼ੂ ਸੂਸ ਬਾਅਦ ਚ ਆਇਆ, ਕੋਈ ਹਫ਼ਤੇ ਖੰਡ ਵਿੱਚ ਬਿਲਕੁਲ ਸਿੱਧਾ ਸੁੱਧਾ ਹੋਣ ਦੇ ਵਿੱਚ ਸਮਾਂ ਲੱਗ ਹੀ ਜਾਂਦਾ, ਠੀਕ ਹੈ ਜੀ। ਠੀਕ ਹੈ ਜੀ। ਕੱਟੀ ਵੀ ਗੋਪੀ ਚੰਗੀ ਹੈ ਨਾ, ਕੁੰਦਲ ਹੇੜਾ ਮੜ ਕੱਟੀ ਪੂਰੀ ਤਗੜੀ ਪਲੀ ਪਲੀਤੀ ਮਗਰ ਕੱਟੀ ਆ ਗਈ।
ਬਹੁਤ ਜ਼ਿਆਦਾ ਚੰਗੀ ਆ। ਹਾਂ, ਚੰਗੇ ਸੀਮਨ ਦੀ ਵੀ।
ਲਓ ਜੀ, ਠੀਕ ਹੈ ਜੀ। ਲਓ ਜੀ, ਇਹ ਬਹਿਣੀ ਵਾਲੀ ਸਾਈਡ ਤੋਂ ਦੋਸਤੋ ਥਣ ਵੇਖ ਲਓ ਤੁਸੀਂ, ਠੀਕ ਆ। ਤੇ ਚਵਾਈ ਚਵੂਈ ਦੀ ਤੇ ਗੋਪੀ ਪੋਲੀ ਬਿਲਕੁਲ।
ਬਿਲਕੁਲ ਰੂੰ ਵਰਗੀ, ਗਾੜ ਵੀ ਚੰਗੀ ਜੀ।
ਠੀਕ ਹੈ ਵੀਰੇ, ਠੀਕ ਹੈ ਜੀ। ਅੱਛਾ ਗੋਪੀ ਵੀਰ, ਇਹਦਾ ਲੈਣ ਦੇਣ ਕੀ ਕੀਤਾ ਫਿਰ?
ਇਹਦਾ ਵੀ ਜੀ ਪਚਾਸੀ ਹਜ਼ਾਰ ਰੁਪਈਆ।
ਪਚਾਸੀ ਹਜ਼ਾਰ ਵੀ ਹਾਂ ਨਾ ਵਾਲੀ ਗੱਲਬਾਤ ਕੀ ਹੋਊਗੀ?
ਹਾਂ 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 ਕੋਈ ਕਰਾਂਗੇ ਮਾਨਤਾਨ ਵਿੱਚੋਂ।
ਪਚਾਸੀ ਚੋਂ?
ਹਾਂ
ਠੀਕ ਹੈ ਜੀ। ਲਓ ਜੀ, ਪਚਾਸੀ ਹਜ਼ਾਰ ਦੇ ਵਿੱਚੋਂ ਦੋਸਤੋ ਛੋਟ ਛੱਪਾ ਹੋ ਜਾਊਗਾ। ਕੱਟੀ ਬਹੁਤ ਸੋਹਣੀ ਆ, ਮਗਰ ਚੰਗੇ ਕਿਸੇ ਸੀਮਨ ਦੀ ਕੱਟੀ ਲੱਗਦੀ ਹੈ, ਠੀਕ ਹੈ ਜੀ। ਸ਼ਾਹੀ ਸ਼ੂਈ ਬਹੁਤ ਆ ਕੱਟੀ ਦੇ ਵਿੱਚ, ਬਿਲਕੁਲ ਕੂਲਾ ਬੱਚਾ, ਗਿੱਲਾ ਨਾੜੂਆ ਬਿਲਕੁਲ ਬੱਚੇ ਦੇ ਨਾਲ ਆ। ਲੈ ਵੀਰੇ ਗੋਪੀ, ਇਹ ਅੱਜ ਦੋ ਹੀ ਨਗ ਸੀ ਆਪਣੇ ਕੋਲ, ਤੇ ਨੰਬਰ ਕਰ ਦਿਓ ਸਾਂਝੇ ਆਪਣੇ।
ਹਾਂਜੀ। ਨੜਿਨਵੇਂ ਇੱਕ ਸਤਵੰਜਾ ਅੱਸੀ ਸੱਤ ਸਤੱਤਰ ਅਠਾਨਵੇਂ ਸੱਤ ਇਕਹੱਤਰ ਚੁਰਾਸੀ ਚੁਰਾਸੀ ਅੱਠ।
ਠੀਕ ਹੈ ਭਰਾ ਜੀ, ਓਕੇ ਵੀਰੇ। ਲਓ ਵੀ ਦੋਸਤੋ, ਇਹ ਦੋ ਨਗ ਅੱਜ ਵੀਰ ਗੋਪੀ ਕੋਲ ਸੀਗੇ, ਲਾਡੀ ਡੇਅਰੀ ਫਾਰਮ, ਪਿੰਡ ਘਰਿਆਲਾ, ਘਰਿਆਲੇ ਦੀਆਂ ਬੇਕਾਂ ਨੇ, ਠੀਕ ਹੈ ਜੀ। ਧਗਾਣਾ ਸ਼ਹੀਦ ਪਿੰਡ ਇਹ ਬਿਲਕੁਲ ਲਾਗੇ ਆ, ਬਰਵਾਲਾ ਦੁੱਬਲੀ ਇਹ ਵੀ ਥੋੜੀ ਥੋੜੀ ਦੂਰੀ ਤੇ ਪਿੰਡ ਨੇ, ਠੀਕ ਆ ਜੀ। ਆਓ ਆਪਣੀ ਨਰਕ ਪਰਖਾ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।